ਅੰਮ੍ਰਿਤਸਰ ਸ਼ਹਿਰ ਸਮੱਸਿਆਵਾਂ ਦਾ ਸ਼ਹਿਰ ਬਣਦਾ ਜਾ ਰਿਹਾ ਹੈ। ਭਾਵੇਂ ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਦਾ ਦਰਜਾ ਦੇ ਦਿੱਤਾ ਗਿਆ ਹੈ, ਪਰ ਜ਼ਮੀਨੀ ਪੱਧਰ ਤੇ ਹਾਲਾਤ ਕੁਝ ਹੋਰ ਹੀ ਨੇ। ਸਾਡੀ ਟੀਮ ਵੱਲੋਂ ਹਾਲ ਬਾਜ਼ਾਰ ਰਵਿਦਾਸ ਮਾਰਕੀਟ, ਜਿਸ ਨੂੰ ਇਲੈਕਟ੍ਰੋਨਿਕ ਮਾਰਕੀਟ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਇਸ ਦੇ ਹਾਲਾਤ ਟ੍ਰੈਫਿਕ ਪੱਖੋਂ ਬਹੁਤ ਹੀ ਬੁਰੇ ਹਨ। ਦੁਕਾਨਦਾਰਾਂ ਨੇ ਨਗਰ ਨਿਗਮ ਪਾਸੋਂ ਮੰਗ ਕੀਤੀ ਹੈ ਕਿ ਇਸ ਮਾਰਕੀਟ ਦੇ ਸਮੂਹ ਦੁਕਾਨਦਾਰਾਂ ਅਤੇ ਗ੍ਰਾਹਕਾਂ ਲਈ ਪਾਰਕਿੰਗ ਥਾਣਾ ਰਾਮਬਾਗ ਦੇ ਨਜ਼ਦੀਕ ਬਣਾਈ ਜਾਵੇ ਤੇ ਨਾਲ ਹੀ ਮਾਰਕੀਟ ਦਾ ਰੋਡ, ਜਿਸ ਦਾ ਸੀਵਰੇਜ ਕਾਰਨ ਬੁਰਾ ਹਾਲ ਹੈ, ਉਸ ਵਿੱਚ ਵੀ ਸੁਧਾਰ ਕੀਤਾ ਜਾਵੇ। ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਰਣਜੀਤ ਸਿੰਘ ਨਾਗਪਾਲ, ਜੌਨਸਨ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਗੌਰਵ ਭੱਲਾ, ਸਾਹਿਲ ਅਰੋੜਾ, ਪਹਿਲਵਾਨ ਤਰਸੇਮ ਲਾਲ, ਚੰਦਰ ਮੋਹਨ ਨੇ ਸਾਂਝੇ ਤੌਰ ਤੇ ਸਾਡੀ ਟੀਮ ਨਾਲ ਗੱਲ ਕਰਦਿਆਂ ਨਗਰ ਨਿਗਮ ਤੋਂ ਗੁਹਾਰ ਲਗਾਈ।
ਇਹ ਰਵਿਦਾਸ ਰੋਡ ਹੈ ਜੀ ਤੇ ਅਸੀਂ ਜੰਮਪਲ ਹੀ ਸਾਡਾ ਇੱਥੋਂ ਦਾ ਹੈ। ਹੁਣ ਮਾਰਕੀਟ ਦੇ ਵਿੱਚ ਇਹ ਆ ਵੀ ਵੇਖੋ ਵੀ ਕਿਸ ਤਰ੍ਹਾਂ ਇੱਥੋਂ ਲੰਘਣਾ ਔਖਾ ਹੋ ਜਾਂਦਾ ਹੈ। 25-30 ਘਰ ਨੇ ਅੰਦਰ ਸਾਡੇ, ਅੰਦਰੋਂ ਵੀ ਲੰਘਣਾ ਔਖਾ ਹੈ। ਇਹ ਸੜਕ ਬਣਨੀ ਚਾਹੀਦੀ ਹੈ ਵੀ 30-35 ਸਾਲ ਹੋ ਗਏ ਨੇ ਸੜਕ ਬਣੀ ਨੂੰ। ਇਹਦੇ ਵਿੱਚ ਸੀਵਰ ਵੀ ਛੋਟਾ ਹੈ, ਇਲਾਕਾ ਜ਼ਿਆਦਾ ਹੈ। ਪਾਰਕਿੰਗ ਦੀ ਸਮੱਸਿਆ ਇਸ ਤਰ੍ਹਾਂ ਆ ਜਾਏਗੀ ਹੱਲ ਜੀ, ਗਾਰਡਰ ਉੱਥੇ ਲੱਗ ਜਾਏ ਜਾਂ ਫਿਰ ਉਹ ਉੱਥੇ ਸਾਹਮਣੇ ਪਾਰਕਿੰਗ ਤੇ ਜਿੰਨੀ ਨਜਾਇਜ਼ ਜਗ੍ਹਾ ਉਹਦੇ ਤੇ ਪਾਰਕਿੰਗ ਬਣਾ ਦੇਣ ਸਾਹਮਣੇ। ਵਿਹਲੀ ਥਾਣੇ ਤੋਂ ਲੈ ਕੇ ਰਾਮਬਾਗ ਸਾਰੇ ਜਗ੍ਹਾ ਵਿਹਲੀ ਹੈ।
ਔਰ ਇੱਥੇ ਤੁਸੀਂ ਇਹ ਦੇਖਿਆ ਬਾਜ਼ਾਰ ਦੇ ਵਿੱਚ ਕਿਸ ਤਰ੍ਹਾਂ ਪਾਰਕਿੰਗ, ਕਾਰਪੋਰੇਸ਼ਨ ਵਾਲੇ ਕੀ ਕਰਦੇ ਨੇ, ਨਵੀਆਂ ਮਾਰਕੀਟਾਂ ਬਣਨ ਦੀ ਤੇ ਅਪਰੂਵਲ ਦੇ ਰਹੇ ਫਟਾਫਟ, ਪਰ ਪਾਰਕਿੰਗ ਕਿੱਥੇ ਜਾਏ? ਉਹ ਆਪਣਾ ਟੈਕਸ ਲੈ ਲੈਂਦੇ ਨੇ, ਆਪਣੇ ਹਾਊਸ ਟੈਕਸ ਲੈ ਰਹੇ, ਸਭ ਕੁਝ ਲੈ ਰਹੇ, ਪਰ ਸਾਨੂੰ ਪਾਰਕਿੰਗ ਵੀ ਤੇ ਦਿਓ। ਪਾਰਕਿੰਗ ਦਾ ਬੁਰਾ ਹਾਲ ਹੈ। ਅਸੀਂ ਕਿੰਨੀ ਵਾਰੀ ਇੱਥੇ ਸਾਰੇ ਇਹਨਾਂ ਨੂੰ ਆਥੋਰਾਈਜ਼ ਪਰਸਨ ਸਭ ਨੂੰ ਕਹਿ ਚੁੱਕੇ ਹਾਂ। ਮੇਅਰ ਸਾਹਿਬ ਨੂੰ ਵੀ ਇਨਵਾਈਟ ਕੀਤਾ ਸੀ। ਮੇਅਰ ਸਾਹਿਬ ਨੇ ਵੀ ਮੇਰੀ ਸ਼ਾਪ ਤੇ ਆਏ, ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਇਹ ਤੁਹਾਡਾ ਮਸਲਾ ਹੱਲ ਕਰਾਂਗੇ। ਐਸਪੀ ਜਿਹੜੇ ਨੇ ਟ੍ਰੈਫਿਕ ਅਮਨਦੀਪ ਕੌਰ, ਉਹਨਾਂ ਨੂੰ ਵੀ ਅਸੀਂ ਇਨਵਾਈਟ ਕੀਤਾ, ਸਾਰਾ ਇਲਾਕਾ ਦਿਖਾਇਆ, ਉਹਨਾਂ ਨੇ ਵੀ ਕਿਹਾ ਜੀ ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ। ਅਸੀਂ ਉਹਨਾਂ ਨੂੰ ਦੱਸਿਆ ਕਿ ਸਾਹਮਣੇ ਰਾਮਬਾਗ ਥਾਣਾ ਹੈ, ਉਹਦੀ ਪੂਰੀ ਦੀਵਾਰ ਹੈਗੀ ਪਿੱਛੇ, ਉਹ ਸਾਰੀ ਜਗ੍ਹਾ ਤੇ ਨਜਾਇਜ਼ ਕਬਜ਼ੇ ਹੈਗੇ ਨੇ, ਸਾਰੀ ਜਗ੍ਹਾ ਤੇ ਨਜਾਇਜ਼ ਕਬਜ਼ੇ ਆ। 15-20-20 ਫੁੱਟ ਤੇ ਉਹਨਾਂ ਨੇ ਜਿਹੜੀ ਜਗ੍ਹਾ ਤੇ ਕਬਜ਼ਾ ਕੀਤਾ ਦੁਕਾਨਦਾਰਾਂ ਨੇ, ਉਹ ਜਗ੍ਹਾ ਖਾਲੀ ਕਰਵਾ ਕੇ ਉੱਥੇ 400-500 ਸਕੂਟਰ ਬਾਈਕ ਲੱਗ ਸਕਦਾ ਹੈ। ਉਹਦੇ ਨਾਲ ਇਹ ਰਵਿਦਾਸ ਰੋਡ ਦੀ ਪਾਰਕਿੰਗ ਦਾ ਮਸਲਾ ਵੀ ਹੱਲ ਹੁੰਦਾ ਹੈ। ਅਸੀਂ ਵੀ ਆਪਣੇ ਵਾਹਨ, ਆਪਣੇ ਸਕੂਟਰ, ਬਾਈਕਸ ਅਸੀਂ ਪਿੱਛੇ ਲਗਾਉਣ ਨੂੰ ਤਿਆਰ ਹਾਂ। ਅਸੀਂ ਕਹਿੰਦੇ ਹਾਂ ਕਿ ਕਸਟਮਰ ਦੀ ਆਵਾਜਾਈ ਜਿਹੜੀ ਹੈ ਈਜ਼ੀ ਹੋਏਗੀ, ਹੋਰ ਬਾਜ਼ਾਰ ਦੇ ਵਿੱਚ ਥੋੜਾ ਆਣਾ ਜਾਣਾ ਸੌਖਾ ਹੋ ਜਾਏਗਾ। ਇੱਕ ਦੋ ਸਕੂਟਰ ਉੱਧਰ ਆ ਜਾਣ, ਦੋ ਇੱਧਰੋਂ ਆ ਜਾਣ ਤੇ ਜਾਮ ਲੱਗ ਜਾਂਦਾ, ਇਹ ਕਹਿ ਰਹੇ ਹਾਂ। ਦੂਸਰਾ, ਬਾਜ਼ਾਰ ਦੇ ਵਿੱਚ ਜਿਹੜਾ ਸੀਵਰ ਦੀ ਬੜੀ ਵੱਡੀ ਪ੍ਰੋਬਲਮ ਹੈ, ਉਹ ਵੀ ਅਸੀਂ ਗੁਰਪ੍ਰੀਤ ਜੀ ਹੈਗੇ ਨੇ ਐਸਡੀਓ, ਉਹਨਾਂ ਨੂੰ ਵੀ ਕੰਪਲੇਂਟ ਕੀਤੀ ਸੀ। ਸਾਰੇ ਇਹਨਾਂ ਦੇ ਜਿਹੜੇ ਆਥੋਰਾਈਜ਼ ਪਰਸਨ ਨੇ, ਅਸੀਂ ਉਹਨਾਂ ਨੂੰ, ਕਮਿਸ਼ਨਰ ਸਾਹਿਬ ਨੂੰ ਵੀ ਵਪਾਰ ਮੰਡਲ ਦੇ ਨਾਲ ਮਿਲ ਕੇ ਆਏ ਸੀ, ਉਹਨਾਂ ਨੂੰ ਮਿਲ ਕੇ ਆਏ। ਉਹਨਾਂ ਨੇ ਕਿਹਾ ਜੀ ਅਸੀਂ, ਉਹਨਾਂ ਨੇ ਮੈਂ ਨੋਟ ਕੀਤਾ ਰਵਿਦਾਸ ਰੋਡ ਤੇ ਇਹ ਮਸਲਾ ਹੱਲ ਕਰਵਾਵਾਂਗਾ, ਪਰ ਅਜੇ ਤੱਕ ਕੋਈ ਇੱਥੇ ਮੇਰੇ ਕੋਲ ਨਹੀਂ ਆਇਆ।
ਅੰਮ੍ਰਿਤਸਰ ਦੀ ਮਸ਼ਹੂਰ ਇਲੈਕਟ੍ਰੋਨਿਕ ਮਾਰਕੀਟ ਰਵਿਦਾਸ ਰੋਡ ਤੇ ਅਸੀਂ ਮੌਜੂਦ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਛੋਟਾ ਜਿਹਾ ਰੋਡ ਹੈ ਤੇ ਟ੍ਰੈਫਿਕ ਦੇ ਕਿੰਨੇ ਬੁਰੇ ਹਾਲ ਨੇ। ਇੱਥੇ ਜਿਹੜੇ ਵਾਹਨ ਖੜੇ ਨੇ, ਇਹ ਦੁਕਾਨਦਾਰਾਂ ਦੇ ਨੇ ਔਰ ਜਿਹੜੇ ਦੁਕਾਨਦਾਰਾਂ ਤੇ ਕੰਮ ਕਰਦੇ ਨੇ ਦੁਕਾਨਾਂ ਦੇ ਵਿੱਚ, ਉਹ ਕਰਮਚਾਰੀਆਂ ਦੇ ਨੇ। ਪਰ ਦੁਕਾਨਦਾਰਾਂ ਨੇ ਖੁਦ ਇਤਰਾਜ਼ ਜਤਾਇਆ ਹੈ ਕਿ ਜਿਹੜੀ ਪਾਰਕਿੰਗ ਹੈ ਉਸ ਦੀ ਇੱਥੇ ਬਹੁਤ ਸਮੱਸਿਆ ਹੈ ਤੇ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਜਿਹੜੀ ਪਾਰਕਿੰਗ ਹੈ, ਉਹ ਰਾਮਬਾਗ ਥਾਣੇ ਦੇ ਨਾਲ ਜਿਹੜੀ ਜਗ੍ਹਾ ਹੈ, ਖਾਲੀ ਜਗ੍ਹਾ ਜਿਹੜੀ ਹੈ, ਉੱਥੇ ਪਾਰਕਿੰਗ ਇਹਨਾਂ ਨੂੰ ਬਣਾ ਕੇ ਦਿੱਤੀ ਜਾਵੇ ਤਾਂ ਜੋ ਇੱਥੇ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਹੈ ਉਸ ਨੂੰ ਹੱਲ ਕੀਤਾ ਜਾ ਸਕੇ। ਤੇ ਨਾਲ ਹੀ ਜਿਹੜਾ ਇੱਥੇ ਰਵਿਦਾਸ ਰੋਡ ਜਿਹੜਾ ਹੈਗਾ ਹੈ, ਗਲੀ ਹੈ ਜਿਹੜੀ, ਉਹ ਵੀ ਪੂਰੀ ਤਰ੍ਹਾਂ ਨਾਲ ਟੁੱਟ ਚੁੱਕੀ ਹੈ। ਜਿਹੜਾ ਸੀਵਰੇਜ ਹੈ ਉਹ ਬਹਿ ਚੁੱਕਾ ਹੈ ਤੇ ਇਸ ਤੋਂ ਵੀ ਜਿਹੜੇ ਦੁਕਾਨਦਾਰ ਨੇ ਉਹ ਬਹੁਤ ਹੀ ਪਰੇਸ਼ਾਨ ਨੇ। ਸੋ ਇਹਨਾਂ ਨੇ ਨਗਰ ਨਿਗਮ ਤੋਂ ਗੁਹਾਰ ਲਗਾਈ ਹੈ ਕਿ ਜਲਦ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਦੁਕਾਨਦਾਰ ਜਿਹੜੇ ਕਰੋੜਾਂ ਰੁਪਏ ਟੈਕਸ ਦਿੰਦੇ ਨੇ ਸਰਕਾਰ ਨੂੰ, ਉਹਨਾਂ ਨੂੰ ਕੁਝ ਰਾਹਤ ਮਿਲ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।